ਅਧਿਕਾਰਾਂ ਦੀ ਪ੍ਰਾਪਤੀ ਹੋਈ ਆ, ਉਹਨਾਂ ਅਧਿਕਾਰਾਂ ਦੇ ਅੰਦਰ ਸਭ ਤੋਂ ਵੱਡਾ ਅਧਿਕਾਰ ਜਿਹੜਾ ਹੈ ਕਿ ਅਸੀਂ ਆਪਣੇ ਕੈਂਡੀਡੇਟ ਜਿਹੜੇ ਹੈਗੇ ਆ ਉਹ ਖੜ੍ਹੇ ਹੋ ਕੇ ਪਬਲਿਕ ਦੀ ਨੁਮਾਇੰਦਗੀ ਕਰਕੇ ਪਬਲਿਕ ਦੀ ਗੱਲ ਜਿਹੜੀ ਹੈਗੀ ਆ ਉਹ ਅਸੀਂ ਸੰਸਦ ਦੇ ਅੰਦਰ ਪਹੁੰਚਾ ਸਕਦੇ ਹਾਂ, ਤਾਂ ਕਿ ਉੱਥੇ ਜਿਹੜਾ ਆਪਾਂ ਜਿਹੜੇ ਹੱਕ ਹਕੂਕ ਸਾਡੇ ਹਜੇ ਤੱਕ ਸਾਡੇ ਤੋਂ ਅਸੀਂ ਉਹਨਾਂ ਤੋਂ ਵਾਂਝੇ ਆ, ਉਹਨਾਂ ਤੱਕ ਅਸੀਂ ਪਹੁੰਚ ਸਕੀਏ। ਇਸ ਕਰਕੇ ਅੱਜ ਦਾ ਦਿਨ ਸਾਡੇ ਵਾਸਤੇ ਸਭ ਤੋਂ ਵੱਡੇ ਪਰਵ ਦੇ ਤੌਰ ਤੇ ਅਸੀਂ ਦੇਖਦੇ ਹਾਂ, ਔਰ ਲੋਕਾਂ ਦੇ ਅੰਦਰ ਉਤਸ਼ਾਹ ਵੀ ਇਸੇ ਕਰਕੇ ਹੀ ਆ ਔਰ ਲੋਕਾਂ ਦਾ ਜੋਸ਼ ਵੀ ਇਸੇ ਕਰਕੇ ਹੀ ਆ ਕਿ ਲੋਕ ਆਪਣੇ ਇਸ ਨੇਤਾ ਨੂੰ, ਜਿਹਨੇ ਗਰਾਊਂਡ ਦੇ ਉੱਤੋਂ ਲੋਕਾਂ ਦੇ ਨਾਲ ਲਗਾਤਾਰ ਪਿਛਲੇ ਦਸ ਬਾਰਾਂ ਸਾਲ ਤੋਂ ਘਰ ਘਰ, ਮਹੱਲੇ ਮਹੱਲੇ, ਗਲੀ ਗਲੀ, ਇਸ਼ੂ ਇਸ਼ੂ ਦੇ ਉੱਤੇ ਪਹੁੰਚ ਕੇ ਆਪਾਂ ਨੂੰ ਲੋਕਾਂ ਨੂੰ ਜਿਹੜਾ ਹੈ ਉਹ ਬਕਾਇਦਾ ਇਸ ਵਿਸ਼ੇ ਦੇ ਉੱਤੇ ਆਪਣੀ ਪਹੁੰਚ ਦਿੱਤੀ ਆ। ਸੋ ਇਸ ਲਈ ਅੱਜ ਦਾ ਦਿਨ ਸਾਡੇ ਲਈ ਬਹੁਤ ਮਹੱਤਵਪੂਰਨ ਦਿਨ ਹੈ।
ਸੋ ਦੋ ਹਜ਼ਾਰ ਉੱਨੀ ਦੇ ਵਿੱਚ ਅ, ਅ, ਬਸਪਾ ਵੱਲੋਂ ਜਿਹੜੀ ਦੋ ਲੱਖ ਚਾਰ ਹਜ਼ਾਰ ਵੋਟ ਦੇ ਕਰੀਬ ਲੈ ਕੇ ਗਿਆ ਸੀ ਬਲਵਿੰਦਰ ਕੁਮਾਰ ਜੀ। ਸੋ ਇਸ ਵਾਰ ਕਿੱਦਾਂ ਲੱਗ ਰਿਹਾ ਕਿ ਜਿਹੜਾ ਵੋਟ ਅ, ਦਾ ਵੋਟ ਬੈਂਕ ਜਿਹੜਾ ਇਸੇ ਤਰ੍ਹਾਂ ਹੀ ਫਿਰ ਆਏਗਾ ਬਸਪਾ ਨੂੰ ਜਾਂ ਕਿ ਕੁਛ?
ਸਰ, ਅਸੀਂ ਦੱਸਣਾ ਚਾਹੁੰਦੇ ਹਾਂ ਕਿ ਉਸ ਵੇਲੇ ਦੇ ਹਾਲਾਤ ਤਾਂ ਬਿਲਕੁਲ ਹੋਰ ਸੀਗੇ, ਕਾਰਨ ਕਿ ਉਸ ਵੇਲੇ ਜਿਹੜੇ ਸਾਡੇ ਕੈਂਡੀਡੇਟ ਸੀਗੇ ਉਹ ਬਿਲਕੁਲ ਨਵੇਂ ਸੀ, ਨੰਬਰ ਇੱਕ। ਨੰਬਰ ਦੋ, ਉਸ ਵੇਲੇ ਅਕਾਲੀ ਦਲ ਤੇ ਬੀਜੇਪੀ ਦਾ ਜਿਹੜਾ ਗੱਠਜੋੜ ਸੀਗਾ ਤੇ ਦੂਸਰੇ ਪਾਸੇ ਕਾਂਗਰਸ ਦਾ ਤੇ ਜਿਹੜੇ ਕਮਿਊਨਿਸਟ ਹੈਗੇ ਉਹਨਾਂ ਦਾ ਵੀ ਗੱਠਜੋੜ ਹੁੰਦਾ ਸੀਗਾ। ਸੋ ਉਸ ਤੋਂ ਬਾਅਦ ਅੱਜ ਤੱਕ ਬਲਵਿੰਦਰ ਜਿਹੜੇ ਹੈਗੀਆਂ ਉਹ ਦੋ ਇਲੈਕਸ਼ਨਾਂ ਉਸ ਤੋਂ ਬਾਅਦ ਵੀ ਲੜ ਚੁੱਕੇ ਆ। ਲੜਨ ਤੋਂ ਬਾਅਦ ਇਹ ਤਜਰਬਾ ਵੀ ਉਹਨਾਂ ਦੇ ਕੋਲ ਆ ਗਿਆ ਔਰ ਗਰਾਊਂਡ ਦੇ ਉੱਤੇ ਲੋਕਾਂ ਦੇ ਨਾਲ ਜੁੜੇ ਹੋਏ ਆ। ਤੀਸਰਾ ਜਿਹੜਾ ਹੈਗਾ, ਇਸ ਵਾਰੀ ਤਾਂ ਫਰੇ ਦੇ ਅੰਦਰ ਪੰਜਾਬ ਦੇ ਅੰਦਰ ਜਿਹੜੀਆਂ ਇਹ ਪਾਰਟੀਆਂ, ਨਾ ਤਾਂ ਅਕਾਲੀ ਤੇ ਬੀਜੇਪੀ ਦਾ ਗੱਠਜੋੜ ਹੈ, ਨਾ ਹੀ ਕਾਂਗਰਸ ਤੇ ਕਿਸੇ ਹੋਰ ਦਾ ਗੱਠਜੋੜ ਹੈ, ਤੇ ਆਪ ਜਿਹੜੀ ਹੈ ਉਹ ਕਾਫੀ ਵੱਡੇ ਪੱਧਰ ਦੇ ਉੱਤੇ ਫੈਲਾਅ ਕਰਕੇ ਉਹ ਵੀ ਇੱਕ ਬਰਾਬਰ ਦੀ ਧਿਰ ਬਣ ਕੇ ਖੜ੍ਹੀ ਆ। ਸੋ ਇਸ ਲਈ ਇਸ ਵਾਰ ਦੀ ਜਿਹੜੀ ਇਲੈਕਸ਼ਨ ਹੈ, ਜੇ ਉਦੋਂ ਅਸੀਂ ਪੰਤਾਲੀ ਛਿਆਲੀ ਹਜ਼ਾਰ ਤੋਂ ਦੋ ਲੱਖ ਪੰਜ ਹਜ਼ਾਰ ਤੱਕ ਪਹੁੰਚ ਜਿਹੜੀ ਆ ਉਹ ਲੋਕਾਂ ਦੇ ਸਹਿਯੋਗ ਨਾਲ ਹੋਈ ਆ, ਤੇ ਜਿੰਨਾ ਉਤਸ਼ਾਹ ਇਸ ਵਾਰੀ ਆਪਾਂ ਨੂੰ ਨਜ਼ਰ ਆ ਰਿਹਾ, ਇਹ ਅਨਐਕਸਪੈਕਟਡ ਰਿਜ਼ਲਟ ਜਿਹੜੇ ਆ ਉਹ ਸਾਹਮਣੇ ਆਉਣਗੇ। ਇਹ ਜਿਹੜਾ ਟਾਰਗੇਟ ਹੈਗਾ ਇਹ ਚਾਰ ਲੱਖ ਤੋਂ ਉੱਪਰ ਵੀ ਟੱਚ ਕਰ ਸਕਦਾ ਹੈ।
ਜਸਵੰਤ ਜੀ, ਦੇਖਿਆ ਜਾਵੇ ਉਸ ਸਮੇਂ ਵੀ ਜਿਹੜਾ ਇੱਕ ਪੀਡੀਏ ਬਣਿਆ ਸੀਗਾ ਜਦੋਂ ਦੋ ਲੱਖ ਚਾਰ ਹਜ਼ਾਰ ਵੋਟ ਅ, ਵੋਟ ਪਈ ਸੀ ਬਲਵਿੰਦਰ ਨੂੰ, ਤੋਂ ਅੱਜ ਤਾਂ ਕੋਈ ਕੋਈ ਇਸ ਤਰ੍ਹਾਂ ਦਾ ਗਠਬੰਧਨ ਕੋਈ ਹੈ ਹੀ ਨਹੀਂ ਕਿਸੇ ਦਾ ਪਾਰਟੀ ਦਾ।
ਹਾਂ ਜੀ ਜੀ,
ਅੱਜ ਕਿੱਦਾਂ ਦੇਖਦੇ ਹੋ?
ਇਹ 'ਚ ਇਹ 'ਚ ਕੋਈ ਦੋ ਰਾਏ ਨਹੀਂ ਵੀ ਅੱਜ ਉਹ ਗਠਬੰਧਨ ਨਹੀਂ ਹੈ, ਪਰ ਉਹ ਲੋਕਾਂ ਦਾ ਜਿਹੜਾ ਫੇਥ ਹੈ, ਉਹ ਲੋਕਾਂ ਦਾ ਫੇਥ ਬਰਕਰਾਰ ਹੈ, ਉਹ ਲੋਕਾਂ ਦਾ ਫੇਥ ਬਰਕਰਾਰ ਹੈ। ਅੱਜ ਦੀ ਡੇਟ ਦੇ ਅੰਦਰ ਜਿਹੜੇ ਬਾਕੀ ਪਾਰਟੀਆਂ ਦੇ ਅੰਦਰ ਵੀ ਲੋਕ ਕੰਮ ਕਰਦੇ ਸੀਗੇ, ਉਹਨਾਂ ਦਾ ਉੱਥੋਂ ਵਿਸ਼ਵਾਸ ਉੱਠਿਆ, ਉਹਨਾਂ ਦੇ ਕੈਂਡੀਡੇਟਸ ਨੇ ਉਹਨਾਂ ਦਾ ਵਿਸ਼ਵਾਸ ਤੋੜਿਆ, ਉਹਨਾਂ ਦੀਆਂ ਪਾਰਟੀਆਂ ਨੇ ਉਹਨਾਂ ਦਾ ਵਿਸ਼ਵਾਸ ਤੋੜਿਆ। ਉਹ ਵਿਸ਼ਵਾਸ ਟੁੱਟਣ ਤੋਂ ਬਾਅਦ ਅੱਜ ਜਿਹੜੀ ਸਥਿਤੀ ਹੈਗੀ ਆ ਉਹ ਇੱਕਮੁਖੀ ਹੋਣ ਜਾ ਰਹੀ ਆ।
ਸੋ ਬਹੁਤ ਬਹੁਤ ਧੰਨਵਾਦ ਜੀ, thank you ਸਾਂਝੀ ਜਾਣਕਾਰੀ ਸਾਂਝੀ ਕਰਨ ਲਈ।
ਬਹੁਤ ਬਹੁਤ ਸ਼ੁਕਰੀਆ।